ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ। ਦਰਅਸਲ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਥਾਣਾ ਬਠਿੰਡਾ ਸਿਵਲ ਲਾਈਨ ਪੁਲਿਸ ਨੇ ਇੱਕ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਸਣੇ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਕੋਲੋਂ 100 ਦੇ ਕਰੀਬ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ। ਤਾਂ ਵਿਅਕਤੀ ਇਹਨਾਂ ਨਸ਼ੀਲੀਆਂ ਗੋਲੀਆਂ ਦੀ ਸਪਲਾਈ ਕਰਦਾ ਸੀ। ਹਾਲਾਂਕਿ ਹੁਣ ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਗਲੀ ਜਿਹੜੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਹੋਰ ਕੌਣ-ਕੌਣ ਇਸ ਦੇ ਨਾਲ ਨੇ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇਹ ਵਿਅਕਤੀ ਤੁਰ ਫਿਰ ਕੇ ਇੱਧਰ ਉੱਧਰ ਨਸ਼ੇ ਜਿਹੜੇ ਹੈ ਉਹ ਵੇਚਦਾ ਸੀ। ਹਾਲਾਂਕਿ ਹੁਣ ਇਸ ਤੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਗਿਆ, ਕਿਹੜਾ ਕੀ ਮਸਲਾ ਹੈ?
ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਹੈਗੇ ਆ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਸ ਤਹਿਤ ਹੀ ਕੱਲ੍ਹ ਜਿਹੜਾ ਐਸਆਈ ਰਜੀਵ ਕੁਮਾਰ ਵੱਲੋਂ ਜਿਹੜਾ ਹੈਗਾ ਸਮੇਤ ਪੁਲਿਸ ਪਾਰਟੀ ਰਕੇਸ਼ ਕੁਮਾਰ ਨੂੰ ਜਿਹੜਾ ਹੈ ਕਾਬੂ ਕਰਕੇ ਉਸ ਪਾਸੋਂ ਜਿਹੜੀਆਂ 100 ਟਰਾਮਾਡੋਲ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਸ ਤੇ ਮੁਕੱਦਮਾ ਨੰਬਰ 144 ਥਾਣਾ ਸਿਵਲ ਲਾਈਨ ਵਿਖੇ ਦਰਜ ਕਰਕੇ ਜਿਹੜਾ ਉਹਦੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹ ਮੁਖਬਰੀ ਦੇ ਆਧਾਰ ਤੇ ਕੀਤਾ ਗਿਆ ਕਿ ਜਾਂ ਕੋਈ ਗਸ਼ਤ ਕਰ ਰਹੀ ਸੀ ਪੁਲਿਸ?
ਇਹਨੇ ਚਾਂਸ ਰਿਕਵਰੀ ਹੋਈ ਹੈ ਜੀ, ਦੌਰਾਨੇ ਗਸ਼ਤ ਜਿਹੜੀ ਚਾਂਸ ਰਿਕਵਰੀ ਹੋਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਸ ਤੇ ਜਿਹੜਾ ਇਹ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਅੱਗੇ ਕਿਸ ਤੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿਸ ਨੂੰ ਜਿਹੜਾ ਇਹ ਵੇਚਦਾ ਸੀਗਾ, ਤੇ ਉਹਦੇ ਮੁਤਾਬਕ ਫਾਰਵਰਡ ਤੇ ਬੈਕਵਰਡ ਲਿੰਕ ਨੂੰ ਜਿਹੜਾ ਖੰਗਾਲ ਕੇ ਬਾਕੀ ਦੋਸ਼ੀਆਂ ਦੇ ਖਿਲਾਫ ਵੀ ਜਿਹੜੇ ਜਿਹਦਾ ਨਾਂ ਆਉਂਦਾ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਇਹ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਕਿ?
ਇਹ ਬਾਹਰ ਦਾ ਰਹਿਣ ਵਾਲਾ, ਇਸ ਸੰਬੰਧੀ ਅਸੀਂ ਜਿਹੜੀ ਹੈ ਤਫਤੀਸ਼ ਦੌਰਾਨ ਵਾਚ ਰਹੇ ਹਾਂ, ਪਹਿਲਾਂ ਕੋਈ ਮੁਕੱਦਮਾ ਦਰਜ ਹੈ।
ਇਹ ਵੇਚਦਾ ਸੀਗਾ ਜਾਂ ਆਪ ਕਰਦਾ ਸੀਗਾ?
ਨਹੀਂ, ਇਹ ਵੇਚਦਾ ਸੀਗਾ ਜਿਹੜਾ ਤੁਰ ਫਿਰ ਕੇ ਜਿਹੜਾ ਹੈਗਾ ਏਰੀਏ 'ਚ ਜਿੱਥੇ ਵੀ ਜਿਵੇਂ ਟਰੱਕ ਯੂਨੀਅਨ ਆ, ਹੋਰ ਸਾਈਡ ਹੈਗੇ, ਉੱਥੇ ਜਿਹੜਾ ਹੈਗਾ ਆਪਦਾ ਜਿਹੜਾ ਹੈਗਾ ਲਿਆ ਕੇ ਤੇ ਅੱਗੇ ਜਿਹੜਾ ਹੈਗਾ ਵੇਚਣ ਦਾ ਕੰਮ ਕਰਦਾ ਸੀ।